ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Rojhna Majha news TV channel ਤੇ ਮੈਂ ਤੁਹਾਡੇ ਨਾਲ ਹੈਪੀ ਸਬਰਾਂ। ਅੱਜ ਪਹੁੰਚੇ ਹਾਂ ਪਿੰਡ ਜੋਤੀ ਸ਼ਾਹ ਦੇ ਗੋਰਾ ਸਿੰਘ ਦੇ ਗ੍ਰਹਿ ਵਿਖੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇੱਥੇ ਲਾਲਜੀਤ ਸਿੰਘ ਭੁੱਲਰ, ਖਡੂਰ ਸਾਹਿਬ ਹਲਕੇ ਤੋਂ ਉਮੀਦਵਾਰ ਜਿਹੜੇ ਆ ਲਾਲਜੀਤ ਸਿੰਘ ਭੁੱਲਰ, ਉਹ ਇਹਨਾਂ ਦੇ ਗ੍ਰਹਿ ਵਿਖੇ ਮੰਗਲਵਾਰ ਪਹੁੰਚ ਰਹੇ ਆ ਤੇ ਇਹਨਾਂ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਤੇ ਆਪਾਂ ਸਾਰੀ ਜਾਣਕਾਰੀ ਹਾਸਲ ਕਰਾਂਗੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਹੈਪੀ ਜੀ ਤੁਹਾਡਾ ਸਾਡੇ ਗ੍ਰਹਿ ਵਿਖੇ ਆਉਣ ਲਈ।
ਜਿਸ ਤਰ੍ਹਾਂ ਕਿ ਲਾਲਜੀਤ ਸਿੰਘ ਭੁੱਲਰ ਮੰਗਲਵਾਰ 28 ਤਰੀਕ ਨੂੰ ਤੁਹਾਡੇ ਗ੍ਰਹਿ ਵਿਖੇ ਪਹੁੰਚ ਰਹੇ ਆ ਤੇ ਕੀ ਕਹਿਣਾ ਚਾਹੋਗੇ?
ਮੈਂ ਸਾਰੀ ਸੰਗਤ ਨੂੰ ਇੱਕ ਅਪੀਲ ਕਰਦਾ ਹਾਂ ਕਿ 28 ਤਰੀਕ ਦਿਨ ਮੰਗਲਵਾਰ ਸ਼ਾਮੀ 4 ਵਜੇ ਸਰਦਾਰ ਲਾਲਜੀਤ ਸਿੰਘ ਭੁੱਲਰ ਦਾਸ ਦੇ ਗ੍ਰਹਿ ਵਿਖੇ ਆ ਰਹੇ ਆ ਤੇ ਉਹਨਾਂ ਦੀ ਆਉਣ ਦੀ ਖੁਸ਼ੀ ਦੇ ਵਿੱਚ ਮੇਰੇ ਕੋਲ ਇੱਕ ਛੋਟਾ ਜਿਹਾ ਉਪਰਾਲਾ ਮੇਰੇ ਵੱਲੋਂ ਕੀਤਾ ਗਿਆ ਹੈ। ਉਹਨਾਂ ਦੇ ਸਵਾਗਤ ਦੇ ਵਿੱਚ ਮੈਂ ਉਹਨਾਂ ਨੂੰ ਦੇਸੀ ਘਿਓ ਦੇ ਨਾਲ ਤੋਲ ਰਿਹਾ ਹਾਂ ਤੇ ਜਿਹੜਾ ਦੇਸੀ ਘਿਓ ਆ ਉਹ ਆਪਣੇ ਜਿੰਨੇ ਵੀ ਲੋੜਵੰਦ ਪਰਿਵਾਰ ਉਹਨਾਂ ਦੇ ਵਿੱਚ ਵਰਤਾਇਆ ਜਾਏਗਾ ਜੀ।
ਜਿਹੜਾ ਉਪਰਾਲਾ ਕੀਤਾ ਗਿਆ ਹੈ, ਤੁਹਾਨੂੰ ਕਿੱਥੋਂ ਇਹ ਗੱਲ ਤੁਸੀਂ ਦਿਮਾਗ 'ਚ ਲਿਆਂਦੀ ਕਿ ਆਪਾਂ ਇਹ ਉਪਰਾਲਾ ਕਰਨਾ?
ਦੇਖੋ ਜੀ, ਦਿਮਾਗ ਦੀ ਹਰ ਕੋਈ ਬੰਦਾ ਜਿਹੜੀ ਕੋਈ ਜੇ ਕਿਸੇ ਦੀ ਚਾਹਤ ਹੁੰਦੀ ਆ, ਉਹੀ ਉਹ ਚੀਜ਼ ਕਰਦਾ ਏ। ਕੋਈ ਲੱਡੂਆਂ ਦੇ ਨਾਲ ਤੋਲਦਾ ਏ, ਕੋਈ ਭਾਨ ਦੇ ਨਾਲ ਤੋਲਦਾ ਏ। ਮੇਰੀ ਇੱਕ ਮਨ ਦੀ ਖੁਸ਼ੀ ਸੀ ਕਿ ਮੈਂ ਮੰਤਰੀ ਸਾਹਿਬ ਨੂੰ ਦੇਸੀ ਘਿਓ ਦੇ ਨਾਲ ਤੋਲ ਕੇ ਲੋੜਵੰਦ ਪਰਿਵਾਰਾਂ ਦੇ ਵਿੱਚ ਉਹ ਘਿਓ ਵਰਤਾਇਆ ਜਾਊਗਾ। ਮੰਨ ਲਓ ਜਿਹੜਾ ਵੀਰ ਕਿਸੇ ਦੇ ਮੂੰਹ ਦੇ ਵਿੱਚ ਕੋਈ ਚੀਜ਼ ਪਊਗੀ, ਉਹਦੇ ਵਾਸਤੇ, ਉਹਦੀ ਸਿਹਤ ਵਾਸਤੇ ਵੀ ਠੀਕ ਆ, ਉਹਨੂੰ ਤੰਦਰੁਸਤੀ ਵੀ ਬਖਸ਼ੂ ਮਹਾਰਾਜ ਤੇ ਹਰ ਇੱਕ ਚੀਜ਼ ਦੇ ਵਿੱਚ ਉਹ ਆਪਣੀ ਪਰਫੈਕਟ ਆ ਇਹ ਗੱਲ।
ਕੀ ਅਪੀਲ ਕਰੋਗੇ ਸੰਗਤਾਂ ਨੂੰ?
ਮੈਂ ਤਾਂ ਇਹੀ ਅਪੀਲ ਕਰਦਾ ਹਾਂ ਕਿ ਦਿਨ ਮੰਗਲਵਾਰ 28 ਤਰੀਕ ਨੂੰ ਦਾਸ ਦੇ ਗ੍ਰਹਿ ਵਿਖੇ ਹੁੰਮ ਹੁਮਾ ਕੇ ਪਹੁੰਚੋ ਤੇ ਆਪਾਂ ਮੰਤਰੀ ਸਾਹਿਬ ਦੇ ਕਾਫਲੇ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਈਏ ਤੇ ਬਹੁਤ ਵੱਡੀ ਰੈਲੀ ਕਰਕੇ ਉਹਨਾਂ ਦੀ ਜਿੱਤ ਨੂੰ ਯਕੀਨੀ ਬਣਾਈਏ।
ਇਸ ਤਰ੍ਹਾਂ ਸਾਡੇ ਨਾਲ ਜੁੜ ਚੁੱਕੇ ਨੇ ਆਪਣੇ ਸੋਨੂ ਸੇਖੋਂ ਸਾਹਿਬ, ਜਿਹੜੇ ਮੀਤ ਪ੍ਰਧਾਨ ਹੈ ਜ਼ਿਲ੍ਹਾ ਤਰਨਤਾਰਨ ਤੋਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਠੀਕ?
ਜਿਸ ਤਰ੍ਹਾਂ ਕਿ ਪਿੰਡ ਜੋਤੀ ਸ਼ਾਹ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਆ ਗੋਰਾ ਸਿੰਘ, ਉਹਨਾਂ ਦੇ ਗ੍ਰਹਿ ਵਿਖੇ ਲਾਲਜੀਤ ਸਿੰਘ ਭੁੱਲਰ ਆ ਰਹੇ ਆ ਤੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਬੜਾ ਵਧੀਆ ਉਪਰਾਲਾ ਕੀਤਾ ਵਾ ਗੁਰਪ੍ਰੀਤ ਸਿੰਘ ਗੋਰਾ ਤੇ ਉਹਨਾਂ ਦੀ ਜਿਹੜੀ ਟੀਮ ਸਾਰੀ, ਇੱਕ ਅਲੱਗ ਸੋਚ ਲੈ ਕੇ ਤੁਰੇ ਆ ਵੀ ਜਿਸ ਤਰ੍ਹਾਂ ਕੋਈ ਮੰਨ ਲਓ ਵੀ ਅੱਜ ਕੱਲ੍ਹ ਵੇਖੀਦਾ ਵੀ ਕੈਮੀਕਲ ਜਾਂ ਦਵਾਈਆਂ ਵਾਲੀਆਂ ਚੀਜ਼ਾਂ ਲੋਕੀ ਖਾਂਦੇ ਆ, ਤੇ ਗੁਰਪ੍ਰੀਤ ਗੋਰੇ ਨੇ ਕੀਤੀ ਜਿਹੜੀ ਹੈ ਪਹਿਲ, ਦੇਸੀ ਘਿਓ ਦੇ ਨਾਲ ਮੰਤਰੀ ਸਾਹਿਬ ਨੂੰ ਤੋਲਣਗੇ ਤੇ ਉਹ ਜਿਹੜਾ ਦੇਸੀ ਘਿਓ ਆ ਉਹ ਮੌਕੇ ਤੇ ਜਿਹੜੇ ਮੰਨ ਲਓ ਵੀ ਲੋੜਵੰਦ ਗਰੀਬ ਪਰਿਵਾਰ ਆ ਉਹਨਾਂ ਨੂੰ ਮੌਕੇ ਤੇ ਹੀ ਦਿੱਤਾ ਜਾਊਗਾ ਜੀ।
ਕੀ ਅਪੀਲ ਕਰੋਗੇ ਸੰਗਤਾਂ ਨੂੰ?
ਬਸ ਜੀ ਇਹੋ ਹੀ ਆ ਵੀ ਸਾਰਿਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦੇ ਹੱਕ ਵਿੱਚ ਖੜੀਏ। ਇਹ ਪੱਟੀ ਦੇ ਜਿਹੜੇ ਬਹੁਤ ਹੀ ਇੱਕ ਮਿਹਨਤੀ ਪਰਿਵਾਰ ਦੇ ਵਿੱਚੋਂ ਉੱਠੇ ਨੇ। ਅੱਗੇ ਜਿਸ ਤਰ੍ਹਾਂ ਐਮਪੀ ਬਣਦੇ ਹੁੰਦੇ ਸੀ, ਮੰਨ ਲਓ ਰਤਨ ਸਿੰਘ ਅਜਨਾਲਾ ਬਣ ਗਿਆ ਜਾਂ ਹੋਰ ਬਣ ਗਏ, ਉਹ ਵੋਟਾਂ ਵੇਲੇ ਹੀ ਲੋਕਾਂ ਨੂੰ ਮਿਲਦੇ ਹੁੰਦੇ ਸੀ, ਬਾਅਦ 'ਚ ਪਤਾ ਨਹੀਂ ਲੱਗਦਾ ਹੁੰਦਾ ਸੀ, ਲੋਕੀ ਆਪਣੇ ਆਪ ਨੂੰ ਲੁੱਟਿਆ ਮਹਿਸੂਸ ਕਰਦੇ ਸੀ। ਇਹ ਇੱਕ ਵਧੀਆ ਪਰਿਵਾਰ ਚੋਂ ਉੱਠ ਕੇ ਅੱਗੇ ਆਏ ਆ, ਪੱਟੀ 'ਚ ਰਹਿਣ ਵਾਲੇ ਆ, ਲੋਕਾਂ ਦੇ ਦੁੱਖ ਸੁੱਖ ਸੁਣਨ ਵਾਲੇ ਆ, ਤੇ ਅਸੀਂ ਇਹੋ ਅਪੀਲ ਕਰਦੇ ਵੀ ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਤੇ ਉਹਨਾਂ ਨੂੰ ਲੋਕ ਸਭਾ ਵਿੱਚ ਭੇਜੀਏ।
ਜਿਹੜਾ ਇਹੋ ਜਿਹਾ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਹੈ, ਕਿਸ ਤਰ੍ਹਾਂ ਦਿਮਾਗ ਦੇ ਵਿੱਚ ਆਈ ਗੱਲ?
ਇਹ ਵੇਖੋ ਜੀ, ਜਿਸ ਤਰ੍ਹਾਂ ਮੈਂ ਤੁਰੇ ਫਿਰੀਦਾ ਵਾ, ਲੋਕਾਂ 'ਚ ਵਿਚਰੀਦਾ ਵਾ, ਵੇਖੀਦਾ ਵੀ ਅੱਜ ਕੱਲ੍ਹ ਜਿਹੜੀ ਸਭ ਤੋਂ ਵੱਡੀ ਮੰਗ ਵਾ, ਜਿਸ ਤਰ੍ਹਾਂ ਅੱਜ ਕੱਲ੍ਹ ਲੋਕਾਂ ਦੀਆਂ ਸਿਹਤਾਂ ਦੇ ਨਾਲ ਖੇਡ ਖੇਡੀ ਜਾ ਰਹੀ ਆ, ਮਾੜੀਆਂ ਖੁਰਾਕਾਂ ਵਾ, ਮਾੜਾ ਸਾਰਾ ਕੁਛ ਵਾ, ਫਰੂਟ ਵੀ ਤੁਹਾਨੂੰ ਪਤਾ ਕੈਮੀਕਲ ਨਾਲ ਬਣੇ ਆਉਂਦੇ ਆ। ਤੇ ਗੁਰਪ੍ਰੀਤ ਸਿੰਘ ਗੋਰੇ ਦੀ ਇਹ ਸੋਚ ਆ ਵੀ ਆਪਾਂ ਕੋਈ ਅਲੱਗ ਕਰੀਏ। ਫਿਰ ਬਹਿ ਕੇ ਵਿਚਾਰ ਜਿਹੜੀ ਹੋਈ ਆ ਵੀ ਦੇਸੀ ਘਿਓ ਦੇ ਨਾਲ ਜਿਹੜਾ ਇਹ ਤੋਲਿਆ ਜਾਵੇ, ਬੜੀ ਵਧੀਆ ਇਹ ਸ਼ਲਾਘਾ ਹੋਊਗੀ ਤੇ ਨਾਲੇ ਇਹਦਾ ਪਰਿਵਾਰਾਂ ਨੂੰ ਫਾਇਦਾ ਹੋਊਗਾ।
ਇਹ ਸਨ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਪਿੰਡ ਜੋਤੀ ਸ਼ਾਹ ਦੇ ਵਿੱਚ। ਬਹੁਤ ਵਧੀਆ ਨਾਲ ਉਪਰਾਲਾ ਕੀਤਾ ਜਾ ਰਿਹਾ ਹੈ, ਜੋ ਕਿ ਕਾਫੀ ਸ਼ਲਾਘਾਯੋਗ ਹੈ ਤੇ ਪਿੰਡਾਂ ਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ।